ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਹੱਲਾ ਪਹਿਲਾ।
ਇੱਥੇ ਮਹੱਲਾ ਪਹਿਲਾ ਹੀ ਸਤਿਗੁਰਾਂ ਜੀ ਨੇ ਲਿਖਿਆ ਹੈ, ਸ੍ਰੀ ਰਾਗ ਮਹੱਲਾ ਪਹਿਲਾ ਇੱਥੇ ਸਿਰਲੇਖ ਨਹੀਂ ਆਇਆ। ਇਹ ਗੁਰੂ ਕੀ ਆਪਣੀ ਮੌਜ ਹੈ, ਮਹੱਲਾ ਪਹਿਲਾ ਇਸੇ ਤਰ੍ਹਾਂ ਪੜ੍ਹਨਾ ਹੈ। ਜਿਵੇਂ ਬੇਨਤੀ ਹੈ ਕਿ ਚਾਲ ਅਸ਼ਟਪਦੀਆਂ ਮਹਾਰਾਜ ਜੀ ਨੇ 8-8 ਪਦਿਆਂ ਵਾਲੇ ਸ਼ਬਦ ਉਚਾਰਨ ਕੀਤੇ ਨੇ, ਪਰ ਆਪਾਂ ਤੱਕੀਏ ਇਹ ਜਿਹੜਾ ਪਹਿਲਾ ਹੀ ਸ਼ਬਦ ਹੈ ਇਹ 7 ਪਦਿਆਂ ਦਾ ਉਚਾਰਨ ਕੀਤਾ ਹੈ। ਜਿਹੜਾ ਪ੍ਰਕਰਨ ਚੱਲ ਰਿਹਾ ਇਹ ਅਸ਼ਟਪਦੀਆਂ ਦਾ ਹੈ। ਤੇ ਇਹ ਸਤਿਗੁਰੂ ਜੀ ਕੀ ਆਪਣੀ ਮੌਜ ਹੈ ਕਿ ਪਦੇ 8 ਪੂਰੇ ਉਚਾਰੇ ਨੇ ਜਾਂ 7 ਨੇ ਜਾਂ 9 ਨੇ ਜਾਂ ਹੋਰ ਵੱਧ ਨੇ, ਇਹ ਗੁਰੂ ਕੀ ਆਪਣੀ ਮੌਜ ਹੈ। ਸ਼ੰਕਾ ਗੁਰਸਿੱਖ ਦੇ ਮਨ ਵਿੱਚ ਬਿਲਕੁਲ ਨਹੀਂ ਆਉਣੀ ਚਾਹੀਦੀ।
ਮਹੱਲਾ ਪਹਿਲਾ। ਸਭੇ ਕੰਤ ਮਹੇਲੀਆ, ਸਗਲੀਆ ਕਰਹਿ ਸਿਗਾਰ।
ਸੀਗਾਰ ਸੱਸੇ ਦੀ ਬਿਹਾਰੀ।
ਸਗਲੀਆ ਕਰਹਿ ਸੀਗਾਰ, ਗਣਤ ਗਣਾਵਣ ਆਈਆ, ਸੂਹਾ ਵੇਸ ਵਿਕਾਰ। ਪਾਖੰਡ ਪ੍ਰੇਮ ਨਾ ਪਾਈਐ, ਖੋਟਾ ਪਾਜ ਖੁਆਰ। ਹਰ ਜੀਉ ਏਉ ਪਿਰ ਰਾਵੈ ਨਾਰ।
ਪਾਖੰਡ ਪ੍ਰੇਮ ਨਾ ਪਾਈਐ। ਪਾਖੰਡ ਪੱਪੇ ਦਾ ਜਿਹੜਾ ਕੰਨਾ ਹੈ ਇਹਦੇ ਵੱਲ ਵੀ ਖਿਆਲ ਰੱਖਣਾ। ਇਹ ਵਾਰ-ਵਾਰ ਬੇਨਤੀਆਂ ਤਾਂ ਕਰਨ ਦੀ ਜ਼ਰੂਰਤ ਪੈਂਦੀ ਹੈ ਕਿਉਂਕਿ ਸਾਨੂੰ ਪਰਪੱਕ ਹੋ ਜਾਵੇ ਕਿ ਲਗਾ ਮਾਤਰਾ ਜਿੰਨੀਆਂ ਵੀ ਨੇ, ਜਿਵੇਂ ਜਿਵੇਂ ਵੀ ਨੇ, ਉਹਨਾਂ ਦਾ ਉਚਾਰਨ ਕਰਨਾ ਹੈ। ਕਈ ਵਾਰ ਆਪਾਂ ਛੱਡ ਜਾਂਦੇ ਹਾਂ, ਜਿਵੇਂ ਪਾਖੰਡ ਦੀ ਜਗ੍ਹਾ ਤੇ ਪਖੰਡ ਬੋਲ ਦਿੱਤਾ, ਆਸੀਸਾਂ ਜਿੱਥੇ ਪਾਠ ਆਇਆ ਉੱਥੇ ਅਸੀਸਾਂ ਬੋਲ ਦਿੱਤਾ। ਕਈ ਵਾਰ ਇਉਂ ਕੰਨੇ ਜਿਹੜੇ ਨੇ ਉਹ ਆਪਾਂ ਛੱਡ ਜਾਂਦੇ ਹਾਂ। ਬਿਹਾਰੀ ਦੀ ਜਗ੍ਹਾ ਤੇ ਸਿਹਾਰੀ ਦਾ ਉਚਾਰਨ ਕਰ ਦਿੱਤਾ, ਜਿਵੇਂ ਸੀਗਾਰ ਦੀ ਜਗ੍ਹਾ ਤੇ ਸਿਗਾਰ, ਜਾਂ ਕਈ ਆਪਣੇ ਕੋਲੋਂ ਹੀ ਬਿੰਦੀ ਟਿੱਪੀ ਲਾ ਦਿੰਦੇ ਨੇ ਸਿੰਗਾਰ। ਨਹੀਂ, ਇਸ ਤਰ੍ਹਾਂ ਨਹੀਂ। ਜਿਹੜੀ ਜਿਹੜੀ ਲਗ ਮਾਤਰ ਆ ਰਹੀ ਹੈ ਉਹਦਾ ਉਸੇ ਰੂਪ ਵਿੱਚ ਹੀ ਉਚਾਰਨ ਕਰਨਾ।
ਪਾਖੰਡ ਪ੍ਰੇਮ ਨਾ ਪਾਈਐ, ਖੋਟਾ ਪਾਜ ਖੁਆਰ। ਹਰ ਜੀਉ ਏਉ ਪਿਰ ਰਾਵੈ ਨਾਰ। ਤੁਧ ਭਾਵਨ ਸੁਹਾਗਣੀ, ਆਪਣੀ ਕਿਰਪਾ ਲਹਿ ਸਵਾਰ। ਰਹਾਉ। ਗੁਰ ਸਬਦੀ ਸੀਗਾਰੀਆ, ਤਨ ਮਨ ਪਿਰ ਕੈ ਪਾਸ। ਦੁਇ ਕਰ ਜੋੜ ਖੜੀ ਤੱਕੈ, ਸੱਚ ਕਹੈ ਅਰਦਾਸ।
ਹਾਂ, ਤੱਕੈ ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਹੈ, ਤੱਕੈ ਤੱਤੇ ਦੇ ਉੱਪਰ ਥੋੜਾ ਜਿਹਾ ਵਜਨ ਦੇਣਾ ਹੈ। ਦੋਏ ਕਰ ਜੋੜ ਖੜੀ ਤੱਕੈ, ਸੱਚ ਕਹੈ ਅਰਦਾਸ।
ਲਾਲ ਰਤੀ ਸੱਚ ਭੈ ਵਸੀ।
ਰੱਤੀ ਇੱਥੇ ਵੀ ਰਾਰੇ ਤੇ ਵਜ਼ਨ ਦੇਣਾ, ਲਾਲ ਰੱਤੀ ਸੱਚ ਭੈ ਵਸੀ।
ਲਾਲ ਰਤੀ ਸੱਚ ਭੈ ਵਸੀ, ਭਾਏ ਰਤੀ ਰੰਗ ਰਾਸ।
ਪ੍ਰਿਅ ਕੀ ਚੇਰੀ ਕਾਂਢੀਐ, ਲਾਲੀ ਮਾਨੈ ਨਾਉ। ਸਾਚੀ ਪ੍ਰੀਤ ਨ ਤੁਟਈ, ਸਾਚੇ ਮੇਲ ਮਿਲਾਉ। ਸ਼ਬਦ ਰਤੀ ਮਨ ਵੇਧਿਆ, ਹਉ ਸਦ ਬਲਿਹਾਰੈ ਜਾਉ। ਸਾ ਧਨ ਰੰਡ ਨ ਬੈਸਈ, ਜੇ ਸਤਿਗੁਰ ਮਾਹਿ ਸਮਾਏ। ਪਿਰ ਰਿਸਾਲੂ ਨੌਤਨੋ, ਸਾਚੋ ਮਰੈ ਨ ਜਾਏ।
ਨੌਤਨੋ ਹਮੇਸ਼ਾ ਇਕੱਠਾ ਬੋਲਣਾ ਹੈ, ਨੌ ਤਨੋ ਵੱਖਰਾ ਵੱਖਰਾ ਕਰਕੇ ਨਹੀਂ ਬੋਲਣਾ। ਨੌਤਨੋ ਤੋਂ ਭਾਵ ਹੈ ਨਵੀਨ, ਨਵਾਂ, ਇੱਕ ਰਸ, ਜਿਹਦੇ ਵਿੱਚ ਕੋਈ ਫਰਕ ਨਾ ਪਵੇ। ਹਾਂਜੀ।
ਪਿਰ ਰਿਸਾਲੂ ਨੌਤਨੋ, ਸਾਚੋ ਮਰੈ ਨ ਜਾਏ। ਨਿਤ ਰਵੈ ਸੁਹਾਗਣੀ, ਸਾਚੀ ਨਦਰ ਰਜਾਏ।
ਹਾਂ, ਪਾਠ ਆਪ ਜੀ ਨੇ ਸਰਵਣ ਕੀਤਾ, ਸਾਚੀ ਨਦਰ ਰਜਾਏ। ਦੋਵੇਂ ਰਾਰਿਆਂ ਦਾ ਨਿਖੇੜਾ ਕਰਕੇ ਭਾਈ ਸਾਹਿਬ ਜੀ ਨੇ ਪਾਠ ਕੀਤਾ ਹੈ। ਆਪਾਂ ਆਮ ਤੌਰ ਤੇ ਜਦੋਂ ਇਹੋ ਜਿਹੇ ਅੱਖਰ ਆਉਂਦੇ ਨੇ ਇਕੱਠੇ ਪੜ੍ਹ ਜਾਂਦੇ ਆ, ਸਾਚੀ ਨਦਰ ਰਜਾਏ, ਇਉਂ ਇੱਕ ਰਾਰਾ ਵਿੱਚੋਂ ਗੁਪਤ ਹੋ ਜਾਂਦਾ ਹੈ। ਦੋਵੇਂ ਅੱਖਰ ਪੂਰੇ ਬੋਲਣੇ ਨੇ, ਸਾਚੀ ਨਦਰ ਰਜਾਏ।
ਸਾਚ ਧੜੀ ਤਨ ਮਾਡੀਐ।
ਹਾਂ, ਥੋੜ੍ਹਾ ਜਿਹਾ ਇੱਥੇ ਕੰਨੇ ਦੇ ਉੱਪਰ ਅਨੁਨਾਸਕੀ ਭਾਵ ਨੱਕ ਵਿੱਚ ਕਰਨਾ ਹੈ, ਮਾਂਡੀਐ। ਸਾਚ ਧੜੀ ਧਨ ਮਾਂਡੀਐ। ਹਾਂਜੀ।
ਸਾਚ ਧੜੀ ਤਨ ਮਾਡੀਐ, ਕਾਪੜ ਪ੍ਰੇਮ ਸੀਗਾਰ। ਚੰਦਨ ਚੀਤ ਵਸਾਇਆ, ਮੰਦਰ ਦਸਵਾ ਦੁਆਰ। ਦੀਪਕ ਸ਼ਬਦ ਵਿਗਾਸਿਆ, RAM ਨਾਮ ਉਰਹਾਰ। ਨਾਰੀ ਅੰਦਰ ਸੋਹਣੀ, ਮਸਤਕ ਮਣੀ ਪਿਆਰ। ਸੋਭਾ ਸੁਰਤ ਸੁਹਾਵਣੀ, ਸਾਚਾ ਪ੍ਰੇਮ ਅਪਾਰ। ਬਿਨ ਪਿਰ ਪੁਰਖ ਨ ਜਾਣਈ, ਸਾਚੇ ਗੁਰ ਕੈ ਹੇਤ ਪਿਆਰ।
ਹਾਂ, ਪਿਰ ਤੇ ਯਮਕ ਲੱਗੇਗੀ, ਬਿਨ ਪਿਰ ਪੁਰਖ ਨਾ ਜਾਣਈ, ਸਾਚੇ ਗੁਰ ਕੈ ਹੇਤ ਪਿਆਰ।
ਬਿਨ ਪਿਰ ਪੁਰਖ ਨ ਜਾਣਈ, ਸਾਚੇ ਗੁਰ ਕੈ ਹੇਤ ਪਿਆਰ। ਨਿਸ ਅੰਧਿਆਰੀ ਸੁਤੀਏ, ਕਿਉ ਪਿਰ ਬਿਨ ਰੈਣ ਵਿਹਾਏ। ਅੰਕ ਜਲੋ ਤਨ ਜਾਲੀਓ, ਅੰਕ ਜਲੋ ਤਨ ਜਾਲੀਓ, ਮਨ ਤਨ ਜਲ ਬਲ ਜਾਏ।
ਜਾਲੀਓ। ਅੰਕ ਜਲਉ ਤਨ ਜਾਲੀਓ, ਜਾਲੀਓ ਨਹੀਂ ਬੋਲਣਾ, ਜੇ ਜਾਲੀਓ ਬੋਲਾਂਗੇ ਤਾਂ ਵਿੱਚੋਂ ਐੜਾ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਅੰਕ ਜਲਉ ਤਨ ਜਾਲੀਓ, ਮਨ ਧਨ ਵੱਖਰਾ ਵੱਖਰਾ ਕਰਕੇ, ਮਨ ਧਨ ਇਕੱਠਾ ਨਹੀਂ, ਮਨ ਧਨ ਜਲ ਬਲ ਜਾਏ।
ਜਾ ਧਨ ਕੰਤ ਨ ਰਾਵੀਆ, ਤਾ ਬਿਰਥਾ ਜੋਬਨ ਜਾਏ। ਸੇਜੈ ਕੰਤ ਮਹੇਲੜੀ, ਸੂਤੀ ਬੂਝ ਨ ਪਾਏ।
ਬੂਝ ਕੱਸ ਕੇ, ਸੂਤੀ ਬੂਝ ਨਾ ਪਾਏ।
ਸੇਜੈ ਕੰਤ ਮਹੇਲੜੀ, ਸੂਤੀ ਬੂਝ ਨ ਪਾਏ। ਹਉ ਸੁੱਤੀ ਪਿਰ ਜਾਗਣਾ, ਕਿਸ ਕੋ ਪੁੱਛੋ ਜਾਏ। ਸਤਿਗੁਰ ਮੇਲੀ ਭੈ ਵਸੀ, ਨਾਨਕ ਪ੍ਰੇਮ ਸਖਾਏ।